ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਸਰਹੰਦ ਮੰਡੀ ਵਿਖੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਵਿੱਚ ਚੋਣ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਸਮੁੱਚੀ ਲੀਡਰਸ਼ਿਪ ਸ਼ਾਮਲ ਹੋਈ। ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕਾਂਗਰਸ ਸਰਕਾਰ ਸਮੇਂ ਜਿੰਨਾ ਇਲਾਕੇ ਦਾ ਵਿਕਾਸ ਹੋਇਆ ਹੈ, ਕਿਸੇ ਵੀ ਸਰਕਾਰ ਸਮੇਂ ਨਹੀਂ ਹੋਇਆ। ਉਹਨਾਂ ਕਿਹਾ ਕਿ ਡਾਕਟਰ ਅਮਰ ਸਿੰਘ ਇੱਕ ਪੜ੍ਹੇ ਲਿਖੇ ਤੇ ਸੂਝਵਾਨ ਉਮੀਦਵਾਰ ਹਨ, ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਹਲਕੇ ਦਾ ਵੱਡੇ ਪੱਧਰ ਤੇ ਵਿਕਾਸ ਕਰਵਾਇਆ।
ਕਾਂਗਰਸ ਪਾਰਟੀ, ਡਾਕਟਰ ਅਮਰ ਸਿੰਘ ਜੀ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ।
ਔਰ ਮੋਦੀ ਜੀ ਨੇ ਤਾਂ ਇਸ ਤਰ੍ਹਾਂ ਦੀ ਪਲਾਨਿੰਗ ਕੀਤੀ ਆ ਕਿ ਜੇ ਖੁਦਾ ਨਖਾਸਤਾ ਕਿਤੇ ਉਹ ਜਿੱਤ ਗਏ ਤੀਸਰੀ ਵਾਰ, ਤੇ ਉਹਨਾਂ ਨੇ ਆਪਾਂ ਨੂੰ ਮੂੰਹ ਨਹੀਂ ਖੋਲ੍ਹਣ ਦੇਣਾ। ਇਸ ਮੁਲਕ ਨੂੰ ਰੂਸ ਵਰਗਾ, ਚੀਨ ਵਰਗਾ ਬਣਾਉਣਾ ਚਾਹੁੰਦੇ ਆ। ਇਸ ਮੁਲਕ ਦੀ ਆਜ਼ਾਦੀ, ਇਸ ਮੁਲਕ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ ਮੋਦੀ। ਇਸ ਇਲੈਕਸ਼ਨ 'ਚ ਤਿੰਨ ਜਗ੍ਹਾ ਤੇ ਭਾਜਪਾ ਨੂੰ ਛੱਡ ਕੇ ਸਾਰੇ ਉਮੀਦਵਾਰਾਂ ਦੇ ਉਹਨਾਂ ਨੇ ਪਰਚੇ ਰੱਦ ਕਰਕੇ ਆਪਣੇ ਉਮੀਦਵਾਰਾਂ ਨੂੰ ਬਗੈਰ ਇਲੈਕਸ਼ਨ ਤੋਂ ਐਮਪੀ ਬਣਾ ਲਿਆ। ਮੋਦੀ ਸਾਨੂੰ ਕੀ ਸੁਨੇਹਾ ਦੇ ਰਹੇ ਆ? ਪ੍ਰਧਾਨ ਮੰਤਰੀ ਸਾਨੂੰ ਕੀ ਸੁਨੇਹਾ ਦੇ ਰਹੇ ਆ ਕਿ ਭਵਿੱਖ ਦੇ ਭਾਰਤ ਵਿੱਚ ਜਿਹਨੂੰ ਚਾਹੂੰਗਾ ਉਹ ਐਮਪੀ ਬਣ ਜਾਊਗਾ, ਜਿਹਨੂੰ ਨਹੀਂ ਚਾਹੂੰਗਾ ਉਹ ਨਹੀਂ ਬਣੂਗਾ।
ਦਾ ਮਾਹੌਲ ਹੈ ਚੈਣੀ ਦੇ?
ਵੇਖੋ, ਤੁਸੀਂ ਆਪ ਵੇਖਿਆ, ਸਰਦਾਰ ਅਮਰ ਸਿੰਘ ਵਾਸਤੇ ਪੱਬਾਂ ਭਾਰ ਪੰਜਾਬ ਦੇ ਲੋਕ ਹੋਏ ਨੇ। ਹਰ ਵਰਗ, ਸਾਨੂੰ ਜਿਹੜੀ ਵੱਡੀ ਖੁਸ਼ੀ ਦੀ ਗੱਲ ਹੈ, ਕੋਈ ਕੱਲਾ ਕਿਸਾਨੀ ਨਹੀਂ, ਕੱਲੇ ਖੇਤ ਮਜ਼ਦੂਰ ਹੀ ਨਹੀਂ, ਸਾਡੇ ਸ਼ਹਿਰਾਂ ਦੇ ਛੋਟੇ ਟਰੇਡਰ, ਦੁਕਾਨਦਾਰ, ਹਰ ਵਰਗ, ਭਾਵੇਂ ਪਛੜੀਆਂ ਸ਼੍ਰੇਣੀਆਂ ਦੀ ਗੱਲ ਕਰੋ, ਭਾਵੇਂ ਦਲਿਤ ਵੀਰਾਂ ਦੀ ਕਰੋ, ਭਾਵੇਂ ਜਨਰਲ ਕਾਸਟ ਦੀ ਕਰੋ, ਹਰ ਕਾਸਟ ਅੱਜ ਇਹ ਵੇਖ ਰਿਹਾ ਵੇ। ਵਿਸ਼ੇਸ਼ ਤੌਰ ਇਹ ਸੀਟ ਤੇ ਮੈਂ ਦੱਸ ਰਿਹਾ, ਸ਼ਹਿਰ ਦੇ ਲੋਕ ਜਿਨ੍ਹਾਂ ਦਾ ਕਿਸ ਟਾਈਮ ਥੋੜ੍ਹਾ ਮੋਟਾ ਰੁਝਾਨ ਬੀਜੇਪੀ ਵੱਲ ਸੀ, ਉਹਨਾਂ ਨੇ ਵੀ ਭਾਜਪਾ ਦਾ ਕੈਂਡੀਡੇਟ ਵੇਖ ਕੇ ਹੁਣ ਫੈਸਲਾ ਕਰ ਲਿਆ ਕਿ ਸਾਰੀ ਵੋਟ ਸਿਆਣੇ ਵੋਟਰ ਦੀ ਡਾਕਟਰ ਅਮਰ ਸਿੰਘ ਨੂੰ ਜਾਏਗੀ। ਅਮਰ ਸਿੰਘ ਪੜ੍ਹੇ ਲਿਖੇ ਨੇ, ਤਜਰਬੇਕਾਰ ਨੇ, ਚੀਫ ਸੈਕਟਰੀ ਰਹੇ ਨੇ ਸੂਬੇ। ਦੂਜੇ ਪਾਸੇ ਮੈਂ ਬੇਨਤੀ ਕਰੂੰਗਾ ਫਤਿਹਗੜ੍ਹ ਸਾਹਿਬ ਦੇ ਸਾਰੇ ਹੀ ਵੋਟਰਸ ਨੂੰ, ਕਿਰਪਾ ਕਰਕੇ ਗੂਗਲ ਦੇ ਜ਼ਰੀਏ ਜਿਹੜੇ ਕੈਂਡੀਡੇਟ ਇਹਨਾਂ ਦੇ ਖਿਲਾਫ ਨੇ, ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨਸ ਪੜ੍ਹੋ। ਕੀ ਇਹ ਬੰਦੇ ਨਿਰੇ ਸਮੋਸੇ ਤੇ ਡੋਸੇ ਖਾਣ ਵਾਸਤੇ ਹੀ ਆਪਾਂ ਪਾਰਲੀਮੈਂਟ 'ਚ ਘੱਲੇ?
ਦੂਜੀ ਗੱਲ ਇਹ, ਵਿਕਾਊ ਮਾਲ ਨੂੰ, ਜਿਨ੍ਹਾਂ ਨੇ ਆਪਣੀ ਮਾਂ ਦੇ ਪਿੱਠ ਛੁਰਾ ਮਾਰਿਆ, ਜਿਨ੍ਹਾਂ ਪੰਜ ਪੰਜ ਚਾਰ ਚਾਰ ਪਾਰਟੀਆਂ ਬਦਲੀਆਂ, ਜਿਹੜੀ ਆਪਣੇ ਮਾਂ ਦੇ ਨਹੀਂ ਰਹਿ ਸਕਦੇ, ਉਹ ਤੁਹਾਡੇ ਵੋਟਰ ਦੇ ਕਿੱਥੋਂ ਰਹਿਣਗੇ? ਕਿਰਪਾ ਕਰਕੇ ਪਹਿਲੇ ਜਦੋਂ ਵੇਖੋ, ਅਸੀਂ ਸਾਰੇ ਕਿਸਾਨ ਆ, ਅਸੀਂ ਘੋੜਾ ਵੀ ਖਰੀਦਦੇ ਹਾਂ, ਉਹਦੀ ਪਿਡਿਗਰੀ ਵੇਖਦੇ ਹਾਂ। ਅਸੀਂ ਮੱਝ ਵੀ ਖਰੀਦਦੇ ਹਾਂ, ਗਾਂ ਖਰੀਦਦੇ ਹਾਂ, ਕੋਈ ਚੀਜ਼ ਖਰੀਦਦੇ ਹਾਂ ਤਾਂ ਪਹਿਲੇ ਵੇਖਦੇ ਹਾਂ ਇਹਦੀ ਨਸਲ ਕੀ ਹੈ। ਉਹ ਘੱਟ ਤੋਂ ਘੱਟ ਨਸਲ ਤੇ ਵੇਖੋ, ਪੜ੍ਹੇ ਲਿਖੋ, ਇਮਾਨਦਾਰੀ ਵੇਖੋ ਇਹਨਾਂ ਦੀ। ਇੱਕ ਪਾਰਟੀ ਨਾਲ ਜਿਹੜੇ ਰਹੇ ਨੇ ਉਹਨਾਂ ਨੂੰ ਵੋਟਾਂ ਪਾਓ, ਓਰੀਜਨਲ ਲੋਕਾਂ ਨੂੰ ਪਾਓ। ਅਰਬੀ ਘੋੜਿਆਂ ਨੂੰ ਵੋਟ ਪਾਓ, ਦੇਸੀ ਖੱਚਰਾਂ ਨੂੰ ਨਾ ਪਾਓ।
ਇੱਕ ਸੰਵਿਧਾਨ ਦੀ ਗੱਲ ਕਰੀ, ਸੰਵਿਧਾਨ ਨੂੰ ਬਚਾਓ ਦੀ ਗੱਲ ਕੀਤੀ, ਕਿਸ ਤੋਂ ਬਚਾਉਣਾ ਸੰਵਿਧਾਨ ਤੋਂ ਜੀ?
ਦੇਖੋ, ਵੱਡੀ ਗੱਲ ਹੈ, ਭਾਜਪਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਦਲਣਾ ਚਾਹੁੰਦੀ ਹੈ। ਉਹਨਾਂ ਦੀ ਮਨਸ਼ਾ ਹੈ ਕਿ 75 ਸਾਲਾਂ 'ਚ ਡਾਕਟਰ ਅੰਬੇਦਕਰ ਸਾਹਿਬ ਦੀ ਸੰਵਿਧਾਨ ਦੇ ਮੁਤਾਬਕ ਜਿਹੜਾ ਦਲਿਤ ਵਰਗ ਨੂੰ, ਪਛੜੀਆਂ ਸ਼੍ਰੇਣੀਆਂ ਨੂੰ, ਘੱਟ ਗਿਣਤੀਆਂ ਨੂੰ ਤੇ ਇਕਨੋਮਿਕਲੀ ਬੈਕਵਰਡ ਨੂੰ ਕਿਸੇ ਢੰਗ ਦੀ ਕੋਈ ਰਿਜ਼ਰਵੇਸ਼ਨ ਮਿਲਦੀ ਜਾਂ ਮਦਦ ਮਿਲਦੀ, ਉਹ ਸਾਰੀਆਂ ਖਤਮ ਕਰ ਦਿੱਤੀਆਂ ਜਾਣਗੀਆਂ। ਆਰਐਸਐਸ ਦਾ ਏਜੰਡਾ ਹੈ। ਤੇ ਸਾਰੇ ਵਰਗਾਂ ਨੂੰ, ਵਿਸ਼ੇਸ਼ ਤੌਰ ਪੰਜਾਬੀਆਂ ਨੂੰ, ਜਿਨ੍ਹਾਂ ਦੀ ਕਿਸਾਨੀ ਨਾਲ ਤੇ ਪੰਜਾਬ ਦਾ ਇਹਨਾਂ ਇਕਨੋਮਿਕ ਅੰਬਾਰਗੋ ਲਾ ਕੇ ਰੱਖਿਆ, ਪੰਜਾਬ ਨੂੰ ਜਾਣ ਬੁੱਝ ਕੇ ਆਰਥਿਕ ਤੌਰ ਤੇ ਪਛਾੜਿਆ ਜਾ ਰਿਹਾ, ਇਸ ਪਾਰਟੀ ਨੂੰ ਪਛਾਣ ਕੇ ਤਗੜੇ ਹੋ ਕੇ ਇਹਦੀ ਵਿਰੋਧਤਾ ਕਰੋ। ਤੇ ਕੱਲੀ ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈ, ਇੱਧਰ ਧਿਆਨ ਕਰੋ, ਕੱਲੀ ਕਾਂਗਰਸ ਹੀ ਇਹੋ ਜਿਹੀ ਪਾਰਟੀ ਹੈ ਜਿਹੜਾ ਇਹ ਕੰਮ ਕਰ ਸਕਦੀ ਹੈ। ਨਾਲ ਮੈਂ ਆਪਣੇ ਤੁਹਾਡੇ ਇਸ ਚੈਨਲ ਦੇ ਜ਼ਰੀਏ ਵੋਟਰਸ ਨੂੰ ਕਹਿਣਾ ਚਾਹੁੰਦਾ, ਮੈਂ ਗੱਲ ਭੁੱਲ ਗਿਆ ਸਟੇਜ ਤੇ। ਪਟਨੇ ਦੀ ਰੈਲੀ ਵਿੱਚ ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਊਧਵ ਠਾਕਰੇ ਨੇ ਗੱਲ ਕਹੀ ਕਿ ਜੇ ਇੰਡੀਆ ਬਲਾਕ ਨੂੰ ਮੈਜੋਰਟੀ ਮਿਲੇਗੀ ਤੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ, ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੀ ਬਣਾਉਣਾ, ਫਿਰ ਆਪ ਨੂੰ ਵੋਟ ਕਿਹੜੀ ਗੱਲ ਦੀ ਦੇਣੀ? ਅਸੀਂ 350 ਸੀਟ ਲੜ ਰਹੇ ਹਾਂ ਭਾਜਪਾ ਦੇ ਖਿਲਾਫ, ਆਪ 20 ਸੀਟਾਂ ਲੜ ਰਹੀ ਹੈ। ਜੇ ਕੋਈ ਬਦਲ ਬਣ ਸਕਦਾ ਆਪ ਦਾ, ਇਹਨਾਂ ਦਾ, ਬੀਜੇਪੀ ਦਾ, ਤੇ ਕੱਲੀ ਕਾਂਗਰਸ ਤੇ ਇੰਡੀਆ ਬਲਾਕ ਹੀ ਬਣ ਸਕਦਾ। ਕਿਰਪਾ ਕਰਕੇ ਆਪਣੀ ਵੋਟ, ਕੀਮਤੀ ਵੋਟ ਜ਼ਾਇਆ ਨਾ ਕਰਿਓ। ਸਿੱਧੇ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਪੰਜੇ ਦੇ ਚੋਣ ਨਿਸ਼ਾਨ ਤੇ ਡਾਕਟਰ ਅਮਰ ਸਿੰਘ ਜੀ ਨੂੰ ਵੋਟਾਂ ਪਾ ਕਾਮਯਾਬ।
ਠੀਕ ਹੈ।